ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋ, ਤੰਦਰੁਸਤ ਹੋਵੋਗੇ। ਕਣਕ ਦੀ ਫਸਲ ਤੁਸੀਂ ਸਾਂਭ ਲਈ ਹੋਊਗੀ, ਤੂੜੀ ਕਿਸਾਨ ਵੀਰ ਬਣਾ ਰਹੇ ਆ ਅਤੇ ਅੱਗੇ ਜਿਹੜੇ ਹੈਗੇ ਆ ਝੋਨੇ ਦੀ ਪਨੀਰੀ ਬੀਜਣ ਵਾਸਤੇ ਖੇਤ ਦੇ ਜਿਹੜੇ ਹੈਗੇ ਆ ਤਿਆਰ ਕਰ ਰਹੇ ਆ। ਤਾਂ ਇਸ ਵੀਡੀਓ 'ਚ ਮੈਂ ਤੁਹਾਡੇ ਨਾਲ ਗੱਲ ਕਰੂੰਗਾ, ਕਿਉਂਕਿ ਮੈਂ ਤੁਹਾਡੇ ਨਾਲ ਪਨੀਰੀ ਦੀ ਖੇਤ ਦੀ ਤਿਆਰੀ ਬਾਰੇ, ਪਨੀਰੀ ਬੀਜਣ ਦੇ ਸਮੇਂ ਬਾਰੇ ਤਾਂ ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ। ਇਹ ਤੋਂ ਬਾਅਦ ਖਾਦਾਂ ਬਾਰੇ, ਪਨੀਰੀ ਦਿਨਾਂ 'ਚ ਕਿਵੇਂ ਤਿਆਰ ਕਰਨੀ, ਉਹਦੇ ਬਾਰੇ ਵੱਖਰੀਆਂ ਵੱਖਰੀਆਂ ਵੀਡੀਓ ਰਾਹੀਂ ਜਾਣਕਾਰੀਆਂ ਸਾਂਝੀਆਂ ਕਰਦਾ ਰਹੂੰਗਾ। ਅਤੇ ਵੱਧ ਤੋਂ ਵੱਧ ਕਿਸਾਨ ਵੀਰ ਜਿਹੜਾ ਹੈਗਾ ਆਪਦਾ ਫੀਡਬੈਕ ਵੀ ਜ਼ਰੂਰ ਦਿਆ ਜੇ, ਆਪਦੇ ਸਵਾਲ ਦੱਸ ਸਕਦੇ ਆ ਅਤੇ ਲਗਾਤਾਰ ਜੁੜੇ ਰਹੋ। ਤਾਂ ਇਹ ਪਨੀਰੀ ਬੀਜਣ ਦੇ ਵਿੱਚ ਕਿਸਾਨ ਵੀਰੋ, ਪਨੀਰੀ ਬੀਜਣ ਦਾ ਸਹੀ ਸਮਾਂ ਜਿਹੜਾ ਉਹ ਝਾੜ ਅਤੇ ਕੁਆਲਿਟੀ ਨਿਰਧਾਰਤ ਕਰਦਾ ਅਤੇ ਇਹ ਨਿਰਧਾਰਤ ਕਰਦਾ ਕਿ ਆਪਣਾ ਖਰਚਾ ਕਿੰਨਾ ਕੁ ਹੋਊਗਾ। ਜੇ ਆਪਾਂ ਪਨੀਰੀ ਅਗੇਤੀ ਬੀਜਦੇ ਹਾਂ ਤਾਂ ਝੋਨੇ ਦੀ ਲਵਾਈ ਵੀ ਅਗੇਤੀ ਹੋਊਗੀ, ਫਿਰ ਉਹ 'ਚ ਆਪਣਾ ਖੇਚਲ ਖਰਚਾ ਵੱਧ ਸਕਦਾ। ਕਾਰਨ ਕੀ ਹੈ ਕਿ ਜਿਹੜੇ ਮੌਨਸੂਨ ਹੈ, ਮੌਨਸੂਨ ਵਾਲੇ ਮੀਂਹ ਹੈ ਜਿਹੜੇ ਉਹ ਤਕਰੀਬਨ ਤਕਰੀਬਨ ਆਪਾਂ ਕਹਿ ਦਈਏ ਜੂਨ 'ਚ ਹੋ ਸਕਦਾ ਇੱਕ ਦੋ ਮੀਂਹ ਪੈ ਜਾਣ। ਜੇ ਮੀਂਹ ਪੈ ਜਾਣ ਤਾਂ ਬਹੁਤ ਵਧੀਆ ਗੱਲ ਹੈ, ਜੇ ਮੀਂਹ ਨਹੀਂ ਪੈਂਦਾ ਜੂਨ ਦੇ ਮਹੀਨੇ ਤਾਂ ਬਹੁਤ ਮੁਸ਼ੱਕਤ ਹੁੰਦੀ ਆਪਣੀ ਝੋਨੇ ਨੂੰ ਪਹਿਲੇ ਵੀਹ ਦਿਨ, ਪੱਚੀ ਦਿਨ, ਮਹੀਨਾ ਪਾਲਣ ਵਾਸਤੇ। ਅਤੇ ਦੂਸਰੀ ਗੱਲ ਹੈਗੀ ਕਿ ਇਹਨੇ ਕੁਆਲਿਟੀ ਵੀ ਨਿਰਧਾਰਤ ਕਰਨੀ ਆ ਅਤੇ ਝਾੜ ਵੀ ਨਿਰਧਾਰਤ ਕਰਨਾ ਅਤੇ ਆਪਣਾ ਖਰਚਾ ਵੀ ਨਿਰਧਾਰਤ ਕਰਨਾ। ਇਸ ਕਰਕੇ ਪਨੀਰੀ ਬੀਜਣ ਦਾ ਸਹੀ ਸਮਾਂ ਬੜਾ ਜ਼ਰੂਰੀ ਅਤੇ ਪਨੀਰੀ ਦੀ ਉਮਰ, ਜੇ ਪਨੀਰੀ ਵੱਡੀ ਲੱਗਦੀ ਆ, ਪਨੀਰੀ ਆਪਾਂ ਵੱਡੀ ਕਰ ਲੈਂਦੇ, ਕਿਉਂਕਿ ਜੇ ਜ਼ਿਆਦਾ ਰਕਬਾ ਤਾਂ ਦੋ ਤਿੰਨ ਵਾਰੀਆਂ 'ਚ ਪਨੀਰੀ ਬੀਜੋ, ਕਿਸਮਾਂ ਵੰਡ ਕੇ ਬੀਜੋ। ਕੁਛ ਬਾਸਮਤੀ ਲਾ ਲਓ, ਕੁਛ ਪੀ ਆਰ ਕਿਸਮਾਂ ਲਾ ਲਓ, ਕੁਛ ਘੱਟ ਸਮੇਂ ਵਾਲੀਆਂ, ਦਰਮਿਆਨੇ ਸਮੇਂ ਵਾਲੀਆਂ। ਤਾਂ ਜੇ ਆਪਾਂ ਗੱਲ ਕਰੀਏ ਕਿਸਮ ਵਾਰ, ਕਿਉਂਕਿ ਪੀ ਆਰ ਕਿਸਮਾਂ ਦੇ ਵਿੱਚ ਵੱਖ-ਵੱਖ ਸਮੇਂ 'ਤੇ ਪਨੀਰੀ ਬੀਜਣ ਦਾ ਜਿਹੜਾ ਸਮਾਂ ਹੈ ਵੱਖ-ਵੱਖ ਕਿਸਮਾਂ ਦਾ, ਤਾਂ ਪੀ ਆਰ ਇੱਕ ਸੌ ਤੇਰ੍ਹਾਂ, ਪੀ ਆਰ ਇੱਕ ਸੌ ਚੌਦਾਂ, ਪੀ ਆਰ ਇੱਕ ਸੌ ਇੱਕੀ, ਪੀ ਆਰ ਇੱਕ ਸੌ ਬਾਈ ਅਤੇ ਪੀ ਆਰ ਇੱਕ ਸੌ ਅਠਾਈ, ਪੀ ਆਰ ਇੱਕ ਸੌ ਉਨੱਤੀ, ਪੀ ਆਰ ਇੱਕ ਸੌ ਇਕੱਤੀ, ਪੀ ਆਰ ਇੱਕ ਸੌ ਬੱਤੀ, ਇਹਨਾਂ ਦੀ ਪਨੀਰੀ ਬੀਜਣ ਦਾ ਸਮਾਂ ਜਿਹੜਾ ਜੇ ਆਪਾਂ ਅਗੇਤੇ ਤੋਂ ਅਗੇਤਾ ਵੀ ਲਾਈਏ ਤਾਂ ਵੀਹ ਮਈ ਤੋਂ ਆ। ਵੀਹ ਤੋਂ ਪੱਚੀ ਮਈ ਦੇ ਦਰਮਿਆਨ ਆਪਾਂ ਪਨੀਰੀ ਬੀਜੀਏ ਅਤੇ ਵੀਹ ਮਈ ਨਾਲੋਂ ਪੱਚੀ ਮਈ ਨੂੰ ਜਿਹੜੀ ਆਪਾਂ ਪਨੀਰੀ ਬੀਜਾਂਗੇ, ਸਤਾਈ ਮਈ ਨੂੰ ਪਨੀਰੀ ਬੀਜਾਂਗੇ, ਉਹਦਾ ਆਪਾਂ ਜਿਹੜਾ ਹੈਗਾ ਝਾੜ ਅਤੇ ਕੁਆਲਿਟੀ ਥੋੜ੍ਹੀ ਜਿਹੀ ਐਜ ਰਹਿੰਦਾ, ਆਪਾਂ ਨੂੰ ਫਾਇਦਾ ਵੱਧ ਰਹਿੰਦਾ, ਪੰਜ ਸੱਤ ਦਿਨਾਂ ਨਾਲ ਬਹੁਤ ਫਾਇਦਾ ਹੋ ਜਾਂਦਾ। ਇਹਨਾਂ ਦੀ ਪਨੀਰੀ ਬੀਜਣ ਦਾ ਇਹ ਸਮਾਂ ਹੈ ਅਤੇ ਤੀਹ ਤੋਂ ਪੈਂਤੀ ਦਿਨ ਦੀ ਪਨੀਰੀ ਆਪਾਂ ਤਿਆਰ ਕਰਕੇ ਲਾਉਣੀ ਆ। ਪੀ ਆਰ ਇੱਕ ਸੌ ਸਤਾਈ, ਪੀ ਆਰ ਇੱਕ ਸੌ ਤੀਹ ਅਤੇ ਐਚ ਕੇ ਆਰ ਸੰਤਾਲੀ, ਇਹ ਕਿਸਮਾਂ ਦੀ ਪਨੀਰੀ ਬੀਜਣ ਦਾ ਸਹੀ ਸਮਾਂ ਜਿਹੜਾ ਪੱਚੀ ਮਈ ਤੋਂ ਇਕੱਤੀ ਮਈ ਹੈ। ਅਤੇ ਜਿਹੜੀ ਪੀ ਆਰ ਇੱਕ ਸੌ ਛੱਬੀ ਹੈ ਉਹਦੀ ਪਨੀਰੀ ਬੀਜਣ ਦਾ ਸਮਾਂ ਪੱਚੀ ਮਈ ਤੋਂ ਵੀਹ ਜੂਨ। ਜਿਹੜੀ ਆਪਾਂ ਪੱਚੀ ਮਈ ਨੂੰ ਪਨੀਰੀ ਬੀਜਾਂਗੇ ਅਤੇ ਜਿਹੜੀ ਵੀਹ ਜੂਨ ਨੂੰ ਪਨੀਰੀ ਬੀਜਾਂਗੇ, ਉਹਦੇ ਝਾੜ ਦਾ ਅਤੇ ਕੁਆਲਿਟੀ ਦਾ ਬਹੁਤ ਫਰਕ ਆਊਗਾ।
ਤਕਰੀਬਨ ਤਕਰੀਬਨ ਵੀਹ ਪੱਚੀ ਦਿਨ ਦਾ ਸਮਾਂ। ਜਿਹੜੀ ਆਪਾਂ ਵੀਹ ਜੂਨ ਨੂੰ ਪਨੀਰੀ ਬੀਜਾਂਗੇ, ਉਹ ਪੱਚੀ ਬਾਈ ਪੱਚੀ ਦਿਨ 'ਚ ਤਿਆਰ ਹੋ ਜੂਗੀ ਅਤੇ ਉਹ ਆਪਣੀ ਜਾ ਕੇ ਜਿਹੜੀ ਦਸ ਜੁਲਾਈ ਦੇ ਪੰਦਰਾਂ ਜੁਲਾਈ ਦੇ ਨੇੜੇ ਲੱਗ ਜੂਗੀ। ਅਤੇ ਪੰਦਰਾਂ ਜੁਲਾਈ ਤੋਂ ਕੋਸ਼ਿਸ਼ ਕਰੀਏ ਪੰਦਰਾਂ ਅਠਾਰਾਂ ਜੁਲਾਈ ਤੱਕ ਜਿਹੜੀ ਇਹਦੀ ਟਰਾਂਸਪਲਾਂਟਿੰਗ ਪੰਦਰਾਂ ਜੁਲਾਈ ਤੱਕ ਹੀ ਕੋਸ਼ਿਸ਼ ਕਰੀਏ, ਕਿਉਂਕਿ ਨਵੀਂ ਸਿਫਾਰਸ਼ ਆਈ ਪਈ ਲੁਧਿਆਣਾ ਦੀ ਕਿ ਪੰਦਰਾਂ ਜੁਲਾਈ ਤੋਂ ਬਾਅਦ ਲੇਟ ਆ ਜਿਹੜਾ ਇਹ ਪੀ ਆਰ ਇੱਕ ਸੌ ਛੱਬੀ ਨਾਲ, ਜਿਹਦੇ ਨਾਲ ਇਹਦੀ ਜਿਹੜੀ ਹੈਗੀ ਆ ਕੁਆਲਿਟੀ ਪ੍ਰਭਾਵਿਤ ਹੁੰਦੀ ਹੈ। ਸੋ ਇਹ ਜਿਹੜਾ ਹੈਗਾ ਝੋਨੇ ਬਾਰੇ ਸੀਗਾ। ਪਨੀਰੀ ਬੀਜਣ ਦਾ ਸਹੀ ਸਮਾਂ, ਖੇਤ ਦੀ ਤਿਆਰੀ ਬਾਰੇ, ਖਾਦਾਂ ਬਾਰੇ ਆਪਾਂ ਅਗਲੇ ਵੀਡੀਓ 'ਚ ਗੱਲ ਕਰਾਂਗੇ। ਹੋਰ ਕੋਈ ਸਵਾਲ ਹੋਵੇ ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।